ਇੱਕ ਹਰੀਸ਼ ਨਾਂ ਦਾ ਹੈਗਾ, ਅਹ ਅਮਲੋਹ ਦਾ ਨਿਵਾਸੀ ਹੈਗਾ, ਅਹ ਮਾਤਾ ਰਾਣੀ ਮੁਹੱਲੇ ਦਾ। ਇਹਦੇ ਕੋਲ ਚਾਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਨੇ, ਇਹਦੇ ਤੇ ਅਸੀਂ ਪਰਚਾ ਦਿੱਤਾ ਹੈਗਾ। ਜਿਹੜੀ ਇਹ ਡੋਰ ਹੈ, ਤੁਹਾਨੂੰ ਪਤਾ ਬੜੀ ਘਾਤਕ ਹੈ। ਤੇ ਇਹ ਸਾਡੀ, ਮੈਂ ਤੁਹਾਨੂੰ ਖਾਸ ਕਰਕੇ ਤੁਹਾਡੇ ਲਈ ਇਹ ਬੇਨਤੀ ਕਰਨਾ ਚਾਹੁੰਦਾ, ਬਸੰਤ ਆ ਰਹੀ ਹੈ, ਸਾਡੀਆਂ ਟੀਮਾਂ ਬਣੀਆਂ, ਸਾਨੂੰ ਐਸਐਸਪੀ ਸਾਡੇ ਫਤਿਹਗੜ੍ਹ ਸਾਹਿਬ ਮਾਨਯੋਗ ਅਹ, ਰਵਜੋਤ ਗਰੇਵਾਲ ਆਈਪੀਐਸ ਜੀ ਸਿੱਧੇ ਅਹ, ਨਿਰਦੇਸ਼ ਨੇ ਵੀ ਨਾ ਤਾਂ ਇਹ ਡੋਰ ਚਾਈਨਾ ਕਿਸੇ ਨੇ ਵੇਚਣੀ ਹੈ ਤੇ ਨਾ ਹੀ ਇਹਦੀ ਕੋਈ ਵਰਤੋਂ ਕਰੇ। ਮੈਂ ਮਾਂ-ਬਾਪ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ, ਜੇ ਉਹ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਆ ਤਾਂ ਉਹਨੂੰ ਅਵੋਇਡ ਕਰਨ। ਵੇਚਣ ਵਾਲਾ ਜਾਂ ਵਰਤਣ ਵਾਲਾ ਕੋਈ ਵੀ ਵਰਤਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉੱਤੇ ਸਖਤ ਕਾਰਵਾਈ ਹੋਏਗੀ। ਤੁਹਾਡੇ ਸਾਹਮਣੇ ਤੁਹਾਨੂੰ ਇਹ- ਇਹ ਜਿਹੜੇ ਨੇ ਤੋਂ ਰਿਕਵਰ ਹੋਇਆ ਦਿਖਾਤੇ ਆ, ਬੰਦਾ ਵੀ ਮਰਵਾ ਦਿੱਤਾ ਹੈਗਾ। ਸੋ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਵੀ ਇਹਦੀ ਵਰਤੋਂ ਨਹੀਂ ਕਰਨੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੇ ਸਾਡੇ ਸ਼ਹਿਰ ਦੇ ਹੀ ਬੱਚੇ, ਬਜ਼ੁਰਗ ਜਿਹੜੇ ਸਕੂਟਰ ਮੋਟਰਸਾਈਕਲਾਂ ਤੇ ਜਾਂਦੇ ਹੈਗੇ, ਉਹ ਬੜਾ ਨੁਕਸਾਨ ਹੁੰਦਾ ਹੈਗਾ। ਸੋ ਜੇ ਕਿਸੇ ਕੋਲ ਹੈਗੀ ਹੈ ਤਾਂ ਇਹਨੂੰ ਸਾਨੂੰ ਦੱਸ ਦੇਵੇ, ਡਿਸਟਰੋਏ ਕਰ ਦੇਵੇ। ਨਹੀਂ ਜੇ ਅਸੀਂ ਫੜ ਲਈ ਤੇ ਇਹਦੇ 'ਚ ਕੋਈ ਕਿਸੇ ਨੂੰ ਓਬਲਾਈਜ ਨਹੀਂ ਕੀਤਾ ਜਾਣਾ, ਵੇਚਣ ਵਾਲੇ ਨੂੰ ਤੇ ਅਹ, ਜਿਹੜਾ ਇਹਦੀ ਵਰਤੋਂ ਕਰਦਾ ਹੈ। ਤਾਂ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਵਾਰ-ਵਾਰ ਬੇਨਤੀ ਹੈ ਵੀ ਇਹਦੀ ਵਰਤੋਂ ਨਾ ਕਰਨ। ਤੇ ਫਿਰ ਜੇ ਸ- ਫੜ ਲਿਆ ਸੀ, ਇਹਦੇ 'ਚ ਕਿਸੇ ਨੂੰ ਕੋਈ ਮਾਫੀ ਨਹੀਂ ਮਿਲਣੀ, ਕਾਰਵਾਈ ਕਰੇਗੀ, ਚਾਹੇ ਉਹ ਕੋਈ ਬੱਚਾ ਹੈਗਾ ਤੇ ਚਾਹੇ ਕੋਈ ਉਹਦੇ ਪੇਰੈਂਟਸ ਨੇ ਕਿ ਜਿਹੜੇ ਘਰ ਰੱਖੀ ਬੈਠੇ ਨੇ।
ਇਹ ਡੋਰ ਸਰ ਮਿਲੀ ਕਿੱਥੋਂ ਆ ਜੀ?
ਇਹਦੇ ਘਰੋਂ ਮਿਲੀ ਹੈ।
ਕੋਈ ਗੁਪਤ ਸੂਚਨਾ ਮਿਲੀ ਸੀ ਆਪਾਂ ਨੂੰ?
ਇਹ ਹਾਂ, ਸਾਨੂੰ ਅਹ, ਸਾਡੀ ਨਾ ਇਹਦੇ ਚ ਮਾਨਯੋਗ ਐਸਐਸਪੀ ਸਾਹਿਬ ਦੇ ਅਹ, ਨਿਰਦੇਸ਼ ਨੇਗੇ, ਕੱਲ ਸਖਤ ਨਿਰਦੇਸ਼ ਸੀ ਵੀ ਸਾਰੇ ਏਰੀਏ ਚੈੱਕ ਕਰਨੇ ਆ। ਸਾਡੀਆਂ ਟੀਮਾਂ ਚੈੱਕ ਕਰਦੀਆਂ। ਚੈੱਕ ਇਸੇ ਚੈਕਿੰਗ ਦੌਰਾਨ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਹਰੀਸ਼ ਨਾਂ ਦਾ ਬੰਦਾ ਇਹਦੇ ਘਰ ਹੈਗੀ ਹੈਗੀ। ਪਹਿਲਾਂ ਸਾਨੂੰ ਇੱਕ ਦੋ ਮਿਲੇ ਸੀ, ਉਸ ਤੋਂ ਬਾਅਦ ਫਿਰ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਕੀਤੀ ਤੇ ਉਹਦੇ ਵਿੱਚ ਹੋਰ ਬਰਾਮਦਗੀ ਹੋਈ ਹੈ। ਤੇ ਅੱਗੇ ਵੀ ਸਾਡੀ ਇਹ ਜਿਹੜੀ ਸਰਚ ਹੈਗੀ, ਚੈਕਿੰਗ ਹੈ, ਚੱਲਦੀ ਰਹੇਗੀ।
ਕੁੱਲ ਕਿੰਨੇ
ਇੱਕ ਇਹ ਪਤਾ ਲੱਗਿਆ ਜੀ ਲਿਆ ਕੇ ਕਿੱਥੋਂ ਵੇਚਦੇ ਨੇ?
ਇਹ ਜੀ ਅਸੀਂ ਇਹਨੂੰ ਤਾਂ ਪੇਸ਼ ਕੀਤਾ ਅਦਾਲਤ ਦੇ ਵਿੱਚ ਤੇ ਹੁਣ ਇਹਨੂੰ ਪੁੱਛਗਿੱਛ ਕਰਦੇ ਹਾਂ ਕਿ ਕਿੱਥੋਂ ਲੈ ਕੇ ਆਉਂਦੇ ਆ। ਜੇ ਕਿਸੇ ਹੋਰ ਨੇ ਲਿਆ ਕੇ ਇਹਦੇ ਕੋਲ ਰੱਖੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲ ਆਉਂਦੀ ਹੈ ਕਿ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਇਹਦੇ ਵਿੱਚ।
ਕੁੱਲ
ਸਰ, ਇਸ ਦੇ ਨਾਲ ਕੋਈ ਹੋਰ ਵੀ ਬੰਦੇ ਜੁੜੇ ਹੋਏ ਆ?
ਹਾਂ, ਉਹ ਚੈੱਕ ਕਰਦੇ ਹਾਂ ਅਸੀਂ। ਮੈਂ ਹੁਣੇ ਹੀ ਆ ਕੇ ਇਹਨੂੰ ਅਜੇ ਪੁੱਛਿਆ ਹੈਗਾ, ਐਸਐਚਓ ਸਾਹਿਬ ਨੂੰ ਵੀ ਕਰ ਰਿਹਾ ਮੈਂ, ਚੈੱਕ ਕਰਦੇ ਹਾਂ। ਜੇ ਕੋਈ ਹੋਰ ਹੋਇਆ ਤਾਂ ਤੇ ਮੈਂ ਤੁਹਾਨੂੰ ਸ਼ੋਅ ਕਰਦੇ ਵਿੱਚ ਕਿਸੇ ਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਹੈ, ਬਿਲਕੁਲ ਬਖਸ਼ਣ ਵਾਲੀ ਗੱਲ ਨਹੀਂ, ਕਿਉਂਕਿ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ।
ਕੁੱਲ ਕਿੰਨੇ ਕੱਟੇ ਨੇ, ਕਿੰਨੇ?
ਚਾਲੀ ਚਾਲੀ ਗੱਟੂ ਤੋਂ ਬਰਾਮਦ ਹੋਇਆ ਚਾਈਨਾ ਤੋਂ। ਹਾਂ, ਇਹ ਬਿਲਕੁਲ ਚੈਕਿੰਗ ਚੱਲਦੀ ਹੈ। ਰੈਂਡਮਲੀ ਅਸੀਂ ਆਪਣੇ ਬੰਦਿਆਂ ਨੂੰ ਲਾਇਆ ਹੋਇਆ ਸਿਵਲ ਦੇ ਵਿੱਚ, ਉਹ ਹੋ ਸਕਦਾ ਕਿਤੋਂ ਖਰੀਦਣ, ਉਹਨਾਂ ਨੂੰ ਪਤਾ ਲੱਗ ਜੇ। ਸਾਨੂੰ ਇੱਕ ਵੀ ਮਿਲ ਜਾਂਦਾ, ਅਸੀਂ ਖਰੀਦਦੇ ਆਂਗੇ, ਆਪਣੇ ਮੁਖਬਰ ਨੂੰ ਭੇਜਦੇ ਆਂਗੇ ਤੇ ਉਹ ਉੱਤੇ ਕਾਰਵਾਈ ਹੋਣੀ। ਬੱਚੇ ਤੁਹਾਡੇ ਆ, ਬੱਚੇ ਮੇਰੇ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਹੈਗੇ। ਮੇਰੀ ਬੇਨਤੀ ਇਹ ਹੈ ਕਿ ਵੀ ਜੇ ਕੋਈ ਬੱਚਾ ਚੜਾਉਂਦਾ, ਉਹਦਾ ਮਾਂ-ਬਾਪ ਖਿਆਲ ਰੱਖੇ। ਜੇ ਬੱਚੇ ਨੂੰ ਨਹੀਂ ਪਤਾ ਤਾਂ ਮਾਂ-ਬਾਪ ਦੱਸੇ ਉਹਦਾ ਵੀ ਇਹ ਕਾਨੂੰ- ਗੈਰ ਕਾਨੂੰਨੀ ਹੈ, ਇਹਦੇ ਇਹ ਪਾਬੰਦੀ ਹੈ, ਇਹਦੀ ਨਹੀਂ ਵਰਤੋਂ ਕਰਨੀ। ਤੇ ਮਾਂ-ਬਾਪ ਤਾਂ ਜ਼ਿਆਦਾ, ਸਾਡੇ ਨਾਲੋਂ ਜ਼ਿਆਦਾ ਮਾਂ-ਬਾਪ ਨੂੰ ਵੀ ਘਰੇ ਪਤਾ ਹੁੰਦਾ ਉਹਨਾਂ ਦੇ ਘਰ ਪਈ ਹੈ। ਜੇ ਇੱਕ ਮਾਂ-ਬਾਪ ਦੇ ਕੋਲੇ ਬੱਚੇ ਨੇ ਲਿਆਂਦੀ ਹੈ ਤੇ ਉਹਨੂੰ ਉਹਦੀ ਜਿਹੜੀ ਉਹਨੂੰ ਸਾੜ ਦੇਣ, ਖਤਮ ਕਰ ਦੇਣ, ਤਾਂ ਜੋ ਬਚਿਆ ਜਾ ਸਕੇ।